ਭਾਂਡਾ ਧੋਏ ਵੈਸ ਧੂਪ ਦੇਵੋ, ਤਉ ਦੂਧੈ ਕਉ ਜਾਵ। ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਭਾਈ, ਮੱਖਣ ਹਾਸਲ ਕਰਨ ਲਈ ਤੁਸੀਂ ਪਹਿਲਾਂ ਭਾਂਡਾ ਧੋ ਕੇ ਬੈਠ ਕੇ ਉਸ ਭਾਂਡੇ ਨੂੰ ਧੂਪ ਦੇ ਕੇ ਤਦੋਂ ਫਿਰ ਦੁੱਧ ਲੈਣ ਜਾਂਦੇ ਹੋ, ਫਿਰ ਜਾਗ ਲਾ ਕੇ ਉਸ ਨੂੰ ਜਮਾਉਂਦੇ ਹੋ। ਇਸੇ ਤਰ੍ਹਾਂ ਦੇ ਨਾਮ ਅੰਮ੍ਰਿਤ ਪ੍ਰਾਪਤ ਜੇ ਕਰਨਾ ਕਿਸੇ ਮਨੁੱਖ ਨੇ, ਜੇ ਕੋਈ ਜਗਿਆਸੂ ਦੇ ਅੰਦਰ ਜਗਿਆਸਾ ਪੈਦਾ ਹੁੰਦੀ ਹੈ, ਤਾਂ ਪਾਤਸ਼ਾਹ ਕਹਿੰਦੇ ਪਹਿਲਾਂ ਹਿਰਦੇ ਨੂੰ ਪਵਿੱਤਰ ਕਰਕੇ ਮਨ ਨੂੰ ਰੋਕੋ। ਇਹ ਇਸ ਤਰ੍ਹਾਂ ਫਿਰ ਹਿਰਦੇ ਭਾਂਡੇ ਨੂੰ ਧੂਪ ਦਿਓ, ਤਦੋਂ ਫਿਰ ਇਹਦੇ ਵਿੱਚ ਦੁੱਧ ਲੈਣ ਜਾਵੋ, ਭਾਵ ਕਿ ਗੁਰੂ ਤੋਂ ਨਾਮ ਦੀ ਦਾਤ ਫਿਰ ਪ੍ਰਾਪਤ ਕਰੋ। ਦੂਧ ਕਰਮ ਪੁਨ ਸੁਰਤ ਸਮਾਇਣ, ਹੋਏ ਨਿਰਾਸ ਜਮਾਵ। ਪਾਤਸ਼ਾਹ ਜੀ ਕਹਿੰਦੇ ਰੋਜ਼ਾਨਾ ਦੀ ਕਿਰਤ ਕਾਰ ਜਿਹੜੀ ਹੈ ਉਹ ਸਾਡਾ ਦੁੱਧ ਹੈ। ਤੇਰੀ ਕਿਰਤ ਕਾਰ ਜਿਹੜੀ ਰੋਜ਼ਾਨਾ ਕਰਦੇ ਹਾਂ ਤੇ ਪ੍ਰਭੂ ਚਰਨਾਂ ਦੇ ਵਿੱਚ ਹਰ ਵੇਲੇ ਸੁਰਤ ਨੂੰ ਜੋੜੀ ਰੱਖਣਾ, ਇਹ ਰੋਜ਼ਾਨਾ ਕਿਰਤ ਕਾਰ ਦੇ ਵਿੱਚ ਜਾਗ ਲਾਉਣੀ ਹੈ। ਕੰਮ ਕਾਰ ਕਰਦਿਆਂ ਉਸ ਅਕਾਲ ਪੁਰਖ ਨੂੰ ਯਾਦ ਕਰਨਾ, ਉਹਦੀ ਯਾਦ ਵਿੱਚ ਜੁੜਨਾ ਤੇ ਜੁੜੀ ਸੁਰਤ ਦੀ ਬਰਕਤ ਦੇ ਨਾਲ ਫਿਰ ਪਾਤਸ਼ਾਹ ਜੀ ਕਹਿੰਦੇ ਦੁਨੀਆ ਦੀਆਂ ਆਸਾਂ ਤੋਂ ਉਤਾਂਹ ਉੱਠੋ। ਜਿਹੜੀਆਂ ਦੁਨੀਆ ਦੀਆਂ ਆਸਾਂ ਨੇ, ਸਾਡੇ ਮਨ ਦੀਆਂ ਆਸਾਂ ਨੇ, ਦੁਨਿਆਵੀ ਪਦਾਰਥਾਂ ਦੀ ਆਸ ਹੈ, ਦੁਨਿਆਵੀ ਸੁੱਖਾਂ ਦੀ ਆਸ ਹੈ, ਪਾਤਸ਼ਾਹ ਜੀ ਕਹਿੰਦੇ ਇਹ ਤੋਂ ਉਤਾਂਹ ਉੱਠੋ ਭਾਈ। ਭਾਵ ਕਿ ਜੁੜੀ ਸੁਰਤ ਦੀ ਸਹਾਇਤਾ ਨਾਲ ਰੋਜ਼ਾਨਾ ਕਿਰਤ ਕਾਰ ਕਰਦਿਆਂ ਵੀ ਮਾਇਆ ਵੱਲੋਂ ਫਿਰ ਉਪਰਾਮਤਾ, ਭਾਵ ਮਾਇਆ ਦੇ ਨਾਲ ਮੋਹ ਨਹੀਂ ਹੈ। ਇਹ ਜਿਹੀ ਹੀ, ਇਹ ਪਾਤਸ਼ਾਹ ਕਹਿੰਦੇ ਅਜਿਹੀ ਹੀ ਫਿਰ ਤੈਨੂੰ ਬਿਰਤੀ ਬਣਾਉਣੀ ਪਵੇਗੀ। ਜਪੋ ਤਾਂ ਏਕੋ ਨਾਮਾ, ਜੇ ਪ੍ਰਭੂ ਭਾਈ, ਜੇ ਤਾਂ ਪ੍ਰਭੂ ਨੂੰ ਪ੍ਰਸੰਨ ਕਰਨਾ ਹੈ, ਅਕਾਲ ਪੁਰਖ ਵਾਹਿਗੁਰੂ ਜੀ ਨੂੰ ਖੁਸ਼ ਕਰਨਾ ਹੈ, ਤਾਂ ਸਿਰਫ ਪ੍ਰਭੂ ਦਾ ਨਾਮ ਹੀ ਜਪਿਆ ਕਰ। ਅਵਰ ਨਿਰਾਫਲ ਕਾਮਾ ਰਹਾਉ। ਸਿਮਰਨ ਛੱਡ ਕੇ ਪ੍ਰਭੂ ਨੂੰ ਪ੍ਰਸੰਨ ਕਰਨ ਦੇ ਜਿਹੜੇ ਹੋਰ ਸਾਰੇ ਉਦਮ ਨੇ, ਉਹ ਵਿਅਰਥ ਜਾਂਦੇ ਹਨ। ਰਹਾਉ। ਇਹੋ ਮਨ ਈਂਟੀ ਹਾਥ ਕਰੋ, ਫੁਨ ਨੇਤਰੋ ਨੀਂਦ ਨ ਆਵੈ। ਪਾਤਸ਼ਾਹ ਜੀ ਕਹਿੰਦੇ ਜਿਸ ਤਰ੍ਹਾਂ ਭਾਈ ਦੁੱਧ ਰਿੜਕਣ ਦੇ ਵੇਲੇ ਤੁਸੀਂ ਨੇਤਰੇ ਦੀਆਂ ਈਂਟੀਆਂ ਹੱਥ ਵਿੱਚ ਫੜਦੇ ਹੋ, ਆਪਣੇ ਇਸ ਮਨ ਨੂੰ ਵਸ ਕਰੋ ਤੇ ਆਤਮਿਕ ਜੀਵਨ ਦੇ ਰਸਤੇ ਵਾਸਤੇ ਇਸ ਤਰ੍ਹਾਂ ਫਿਰ ਇਸ ਮਨ ਰੂਪ ਈਂਟੀਆਂ ਹੱਥ ਵਿੱਚ ਫੜ ਕੇ ਮਾਇਆ ਦੇ ਮੋਹ ਦੀ ਨੀਂਦ ਜਿਹੜੀ ਮਨ ਉੱਤੇ ਪ੍ਰਭਾਵ ਨਾ ਪਾਏ, ਇਹ ਸਤਿਗੁਰੂ ਜੀ ਕਹਿੰਦੇ ਨੇਤਰਾ ਹੈ। ਹੁਣ ਤੇ ਦੁੱਧ ਜਿਹੜਾ ਹੈ ਉਹ ਸਾਇੰਸ ਨੇ ਤਰੱਕੀ ਕੀਤੀ ਹੈ, ਬਿਜਲੀ ਵਾਲੀਆਂ ਮਧਾਣੀਆਂ ਆ ਗਈਆਂ ਨੇ।
ਪਹਿਲੇ ਸਮਿਆਂ ਦੇ ਵਿੱਚ ਜਦੋਂ ਦੁੱਧ ਰਿੜਕਿਆ ਜਾਂਦਾ ਸੀ, ਮਧਾਣੀ ਦੇ ਵਿੱਚ ਨੇਤਰਾ ਪਾਇਆ ਜਾਂਦਾ ਸੀ। ਉਸ ਨੇਤਰੇ ਦੇ ਜਿਹੜੇ ਕੋਨਿਆਂ ਦੇ ਉੱਪਰ ਇੰਟੀਆਂ ਲੱਗੀਆਂ ਹੋਈਆਂ ਸੀ, ਜਿਹੜੀਆਂ ਹੱਥ ਵਿੱਚ ਫੜੀਆਂ ਜਾਂਦੀਆਂ ਸੀ, ਤੇ ਉਹਨਾਂ ਦੀ ਸਹਾਇਤਾ ਦੇ ਨਾਲ ਫਿਰ ਉਹ ਨੇਤਰਾ ਖਿੱਚਿਆ ਜਾਂਦਾ ਸੀ ਤੇ ਨੇਤਰੇ ਨੂੰ ਇੱਕ ਦੂਸਰੇ ਪਾਸੇ ਨੂੰ ਖਿੱਚ ਕੇ ਫਿਰ ਉਹ ਮਧਾਣੀ ਚੱਲਦੀ ਸੀ, ਦੁੱਧ ਰਿੜਕਿਆ ਜਾਂਦਾ ਸੀ। ਇਸ ਤਰ੍ਹਾਂ ਪਾਤਸ਼ਾਹ ਕਹਿੰਦੇ ਜਿਹੜਾ ਤੇਰਾ ਮਨ ਹੈ ਇਹਨੂੰ ਇੰਟੀਆਂ ਵਰਗਾ ਬਣਾ ਲੈ, ਤੇ ਇਹਨਾਂ ਇੰਟੀਆਂ ਨੂੰ ਜਿਸ ਤਰ੍ਹਾਂ ਹੱਥ ਵਿੱਚ ਫੜ ਕੇ ਨੇਤਰਾ ਘੁਮਾਇਆ ਜਾਂਦੀ ਹੈ ਉਹ ਮਧਾਣੀ, ਉਸ ਤਰ੍ਹਾਂ ਪਾਤਸ਼ਾਹ ਕਹਿੰਦੇ ਆਪਣੇ ਮਨ ਨੂੰ ਭਾਈ ਉਹ ਨੇਤਰਾ ਬਣਾ, ਤੇ ਨੇਤਰਾ ਬਣਾ ਕੇ ਹੱਥ ਨੂੰ ਇੰਟੀਆਂ ਦੇ ਵਿੱਚ ਫੜ ਕੇ, ਭਾਵ ਕੇ ਜਿਹੜੇ ਬਾਹਰੀ ਖਿਆਲ ਨੇ ਇਹ ਮਨ ਦੇ ਵਿੱਚੋਂ ਉਹਨਾਂ ਨੂੰ ਸੰਕੋਚਨਾ ਕਰ, ਉਹਨਾਂ ਨੂੰ ਦੂਰ ਕਰ। ਇਹਨਾਂ ਮਾਇਆ ਦੇ ਮੋਹ ਦੀ ਨੀਂਦ ਦੇ ਵਿੱਚੋਂ, ਮਾਇਆ ਦੇ ਮੋਹ ਦੇ ਵਿੱਚੋਂ ਇਹ ਮਨ ਨੂੰ ਸੁਚੇਤ ਕਰ। ਰਸਨਾ ਨਾਮ ਜਪੋ ਤਬ ਮਥੀਐ, ਇਨ ਵਿਧ ਅੰਮ੍ਰਿਤ ਪਾਵੋ। ਤੇ ਪਾਤਸ਼ਾਹ ਕਹਿੰਦੇ ਮਨ ਨੂੰ ਇਕਾਗਰ ਕਰਕੇ, ਮਨ ਨੂੰ ਬਾਹਰਲੇ ਖਿਆਲਾਂ ਤੋਂ ਰੋਕ ਕੇ ਜੀਭ ਦੇ ਨਾਲ ਪਰਮਾਤਮਾ ਦਾ ਨਾਮ ਜਪੋ। ਫਿਰ ਜਿਉਂ-ਜਿਉਂ ਨਾਮ ਜਪੋਗੇ ਤਿਉਂ-ਤਿਉਂ ਇਹ ਰੋਜ਼ਾਨਾ ਕਿਰਤਕਾਰ ਰੂਪ ਦੁੱਧ ਰਿੜਕੀਂਦਾ ਹੈ। ਜਿੰਨਾ ਕੋਈ ਜਪਦਾ ਹੈ ਪਾਤਸ਼ਾਹ ਜੀ ਕਹਿੰਦੇ ਓਨਾ ਹੀ ਇਹ ਦੁੱਧ ਰਿੜਕਿਆ ਜਾਂਦਾ ਹੈ। ਤੇ ਫਿਰ ਇਹ ਰੋਜ਼ਾਨਾ ਕਿਰਤਕਾਰ ਰੂਪ ਦੁੱਧ ਰਿੜਕ ਕੇ ਪਾਤਸ਼ਾਹ ਜੀ ਕਹਿੰਦੇ ਇਹਨਾਂ ਤਰੀਕਿਆਂ ਦੇ ਨਾਲ ਰੋਜ਼ਾਨਾ ਕਿਰਤਕਾਰ ਕਰਦੇ ਹੋਏ ਭਾਈ ਤੁਹਾਨੂੰ ਫਿਰ ਅੰਮ੍ਰਿਤ ਨਾਮ ਪ੍ਰਾਪਤ ਹੋਵੇਗਾ। ਅੰਮ੍ਰਿਤ ਅੰਦਰੋਂ ਹੀ ਪ੍ਰਾਪਤ ਹੋ ਜਾਏਗਾ। ਕਿਰਪਾ ਗੁਰੂ ਨੇ ਕਰਨੀ ਹੈ। ਪਹਿਲਾਂ ਗੁਰੂ ਵਾਲੇ ਬਣਨਾ, ਗੁਰੂ ਤੋਂ ਨਾਮ ਲੈਣਾ, ਉਹ ਨਾਮ ਨੂੰ ਆਪਣੇ ਮਨ ਦੇ ਵਿੱਚ, ਆਪਣੇ ਹਿਰਦੇ ਵਿੱਚ ਵਸਾ ਕੇ ਮਨ ਦੇ ਰਾਹੀਂ, ਰਸਨਾ ਦੇ ਰਾਹੀਂ ਉਸ ਨਾਮ ਨੂੰ ਜਪਣਾ। ਫਿਰ ਪਾਤਸ਼ਾਹ ਕਹਿੰਦੇ ਭਾਈ ਤੈਨੂੰ ਅੰਮ੍ਰਿਤ ਪ੍ਰਾਪਤ ਹੋਵੇਗਾ। ਮਨ ਸੰਪਟ ਜਿਤ ਸਤ ਸਰ ਨਾਵਣ, ਭਾਵਨ ਪਾਤੀ ਤ੍ਰਿਪਤ ਕਰੇ। ਜਿਹੜੇ ਪੁਜਾਰੀ ਲੋਕ ਹੋਇਆ ਕਰਦੇ ਸੀ ਉਹ ਮੂਰਤੀਆਂ ਨੂੰ ਇੱਕ ਡੱਬੇ ਦੇ ਵਿੱਚ ਪਾਉਂਦੇ ਸੀ, ਤੇ ਪਾਤਸ਼ਾਹ ਕਹਿੰਦੇ ਆਪਣੇ ਮਨ ਨੂੰ ਉਹ ਡੱਬਾ ਬਣਾ ਲੈ। ਸੰਪਟ ਡੱਬੇ ਨੂੰ ਕਿਹਾ ਜਾਂਦਾ ਹੈ, ਉਹਨੂੰ ਸੰਪਟ ਕਿਹਾ ਜਾਂਦਾ ਸੀ ਜਿਹਦੇ ਵਿੱਚੋਂ ਮੂਰਤੀਆਂ ਰੱਖਦੇ ਸੀ। ਤੇ ਪਾਤਸ਼ਾਹ ਕਹਿੰਦੇ ਤੂੰ ਆਪਣੇ ਮਨ ਨੂੰ ਉੱਦਾਂ ਦਾ ਸੰਪਟ ਭਾਵ ਡੱਬਾ ਬਣਾ ਲੈ ਤੇ ਉਸ ਵਿੱਚ ਪਰਮਾਤਮਾ ਦਾ ਨਾਮ ਟਿਕਾ ਕੇ ਰੱਖ। ਉਸ ਨਾਮ ਦੇ ਰਾਹੀਂ ਹੀ ਸਾਧ ਸੰਗਤ ਸਰੋਵਰ ਦੇ ਵਿੱਚ ਇਸ਼ਨਾਨ ਕਰ ਤੇ ਮਨ ਵਿੱਚ ਟਿਕੇ ਹੋਏ ਪ੍ਰਭੂ ਠਾਕੁਰ ਨੂੰ ਸਰਧਾ ਦੇ ਪੱਥਰਾਂ ਦੇ ਨਾਲ ਪ੍ਰਸੰਨ ਕਰ। ਹੋਰ ਜਿਹੜੇ ਕਰਮ ਕਰੇਗਾ, ਜੇ ਬਾਹਰੀ ਤੌਰ ਤੇ ਮੂਰਤੀਆਂ ਦੀ ਪੂਜਾ ਕਰਨੀ, ਮੂਰਤੀਆਂ ਦੀ ਪੂਜਾ ਕਰਕੇ ਫਿਰ ਇਸ਼ਨਾਨ ਕਰਨੇ ਤੀਰਥਾਂ ਤੇ ਜਾ ਕੇ ਤੇ ਬਿਲ ਪੱਤਰ ਆਦਿਕ ਦੇ ਨਾਲ ਜਿਸ ਤਰ੍ਹਾਂ ਹੁਣ ਪੂਜਾ ਕੀਤੀ ਜਾਂਦੀ ਹੈ, ਪਾਤਸ਼ਾਹ ਕਹਿੰਦੇ ਇਹ ਸਾਰੇ ਜਿਹੜੇ ਕਰਮ ਧਰਮ ਨੇ, ਇਹਨਾਂ ਦੇ ਨਾਲ ਅਕਾਲ ਪੁਰਖ ਖੁਸ਼ ਨਹੀਂ ਹੋਵੇਗਾ। ਜੇ ਤਾਂ ਉਹਨੂੰ ਖੁਸ਼ ਕਰਨਾ ਹੈ, ਫਿਰ ਤੂੰ ਸੰਤ ਸਰੋਵਰ, ਸਾਧ ਸੰਗਤ ਸਰੋਵਰ ਦੇ ਵਿੱਚ, ਜਿਹਨੂੰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜੀਆਂ ਨੇ ਰਾਮਦਾਸ ਸਰੋਵਰ ਦਾ ਨਾਮ ਦਿੱਤਾ ਹੈ, ਤੇ ਸਾਧ ਸੰਗਤ ਰੂਪੀ ਸਰੋਵਰ ਦੇ ਵਿੱਚ ਬੈਠ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਕੀਰਤੀ ਸੁਣ ਕਰ, ਉਹਦੇ ਰਾਹੀਂ ਮਨ ਦਾ ਇਸ਼ਨਾਨ ਕਰਾ। ਤੇ ਪਾਤਸ਼ਾਹ ਕਹਿੰਦੇ ਫਿਰ ਇਸ ਇਸ਼ਨਾਨ ਕਰਕੇ ਮਨ ਵਿੱਚ ਟਿਕੇ ਹੋਏ ਪ੍ਰਭੂ ਠਾਕੁਰ, ਕਿਉਂਕਿ ਦੂਰ ਤੇ ਹੈ ਨਹੀਂ ਉਹ ਕਿਤੇ ਅਕਾਲ ਪੁਰਖ ਜੀ। ਪਾਤਸ਼ਾਹ ਕਹਿੰਦੇ ਤੇਰੇ ਅੰਦਰ ਹੀ ਵਸਿਆ ਹੋਇਆ ਹੈ। ਅੰਦਰ ਬੈਠੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਰਧਾ ਦੇ ਪੱਤਰਾਂ ਦੇ ਨਾਲ ਪ੍ਰਸੰਨ ਕਰ। ਜਦੋਂ ਤੇਰੀ ਸਰਧਾ ਬਣੇਗੀ, ਤੇਰਾ ਪ੍ਰੇਮ ਗੁਰੂ ਨਾਲ ਬਣੇਗਾ, ਫਿਰ ਗੁਰੂ ਤੇਰੇ ਤੇ ਪ੍ਰਸੰਨ ਹੋ ਕੇ ਗੁਰੂ ਪਾਤਸ਼ਾਹ ਤੇਰੇ ਤੇ ਕਿਰਪਾ ਕਰੇਗਾ। ਇਸ ਕਰਕੇ ਪਾਤਸ਼ਾਹ ਕਹਿੰਦੇ ਸਰਧਾ ਰੂਪੀ ਪੱਤਰਾਂ ਦੇ ਨਾਲ ਪ੍ਰਸੰਨ ਕਰ ਭਾਈ ਅਕਾਲ ਪੁਰਖ ਨੂੰ। ਕਹਿੰਦੇ ਕਹੈ ਕਹੇ ਕਹਿ ਜਾਵੈ, ਪੂਜਾ ਪ੍ਰਾਨ ਸੇਵਕ ਜੇ ਸੇਵੇ, ਇਨ ਵਿਧ ਸਾਹਿਬ ਰਵਤ ਰਹੈ। ਪਾਤਸ਼ਾਹ ਜੀ ਕਹਿੰਦੇ ਜੇ ਜੀਵ ਸੇਵਕ ਬਣ ਕੇ ਆਪਾ ਭਾਗ ਛੱਡ ਕੇ ਅੰਦਰ ਵਸਦੇ ਠਾਕੁਰ ਪ੍ਰਭੂ ਦੀ ਸੇਵਾ ਸਿਮਰਨ ਕਰੇ, ਤਾਂ ਫਿਰ ਇਹਨਾਂ ਤਰੀਕਿਆਂ ਨਾਲ ਉਹ ਜੀਵ ਮਾਲਕ ਪ੍ਰਭੂ, ਜਿਹੜਾ ਜੀਵ ਹੈ, ਜਿਹੜਾ ਸੇਵਾ ਕਰਦਾ ਅਕਾਲ ਪੁਰਖ ਦੀ, ਉਹ ਪ੍ਰਭੂ ਨੂੰ ਸਦਾ ਹੀ ਮਿਲਿਆ ਰਹਿੰਦਾ ਹੈ। ਕਹਿੰਦੇ ਕਹੈ ਕਹੇ ਕਹਿ ਜਾਵੈ, ਤੁਮ ਸਰ ਅਵਰ ਨਾ ਕੋਈ। ਸਿਮਰਨ ਤੋਂ ਬਿਨਾਂ ਪ੍ਰਭੂ ਨੂੰ ਪ੍ਰਸੰਨ ਕਰਨ ਦੇ ਹੋਰ ਹੋਰ ਉਦਮ, ਕੋਈ ਕਹਿੰਦਾ ਹੈ ਇਹ ਕੰਮ ਕਰ, ਕੋਈ ਕਹਿੰਦਾ ਤੀਰਥਾਂ ਤੇ ਜਾਇਆ ਕਰੋ, ਕੋਈ ਕਹਿੰਦਾ ਮੰਦਰਾਂ ਵਿੱਚ ਜਾਇਆ ਕਰੋ। ਪਾਤਸ਼ਾਹ ਕਹਿੰਦੇ ਜਿਹੜੇ ਹੋਰ ਹੋਰ ਪ੍ਰਸੰਨ ਕਰਨ ਦੇ ਉਦਮ ਨੇ, ਉਹ ਉਦਮ ਦੱਸਣ ਵਾਲੇ ਬੰਦੇ ਜੋ ਜੋ ਵੀ ਹੋਰ ਹੋਰ ਉਦਮ ਦੱਸਦੇ ਹਨ, ਭਾਈ ਉਹ ਹੋਰ ਹੋਰ ਉਦਮ ਦੱਸ ਕੇ, ਹੋਰ ਹੋਰ ਤਰੀਕੇ ਦੱਸ ਕੇ ਆਪਣਾ ਜੀਵਨ ਸਮਾਂ ਵਿਅਰਥ ਗਵਾ ਜਾਂਦੇ ਨੇ। ਕਿਉਂਕਿ ਹੇ ਪ੍ਰਭੂ ਜੀ, ਤੇਰੇ ਸਿਮਰਨ ਵਰਗਾ ਹੋਰ ਕੋਈ ਉਦਮ ਹੈ ਹੀ ਨਹੀਂ। ਜੇ ਕੋਈ ਹੋਰ ਉਦਮ ਦੱਸਦਾ, ਪਾਤਸ਼ਾਹ ਕਹਿੰਦੇ ਉਹ ਆਪਣਾ ਵੀ ਸਮਾਂ ਵਿਅਰਥ ਗਵਾ ਰਿਹਾ ਤੇ ਦੱਸਣ ਵਾਲੇ ਦਾ ਵੀ ਸਮਾਂ, ਦੱਸਣ ਵਾਲੇ ਨੂੰ ਵੀ ਉਹਦਾ ਵੀ ਸਮਾਂ ਵਿਅਰਥ ਗਵਾ ਰਿਹਾ ਹੈ। ਸਿਮਰਨ ਤੋਂ ਬਿਨਾਂ ਹੋਰ ਕੋਈ ਉਦਮ, ਜਿਹੜਾ ਹੋਰ ਕੋਈ ਕਰਮ ਧਰਮ ਹੈ, ਉਹ ਸਿਮਰਨ ਤੋਂ ਬਿਨਾਂ ਹੋਰ ਕੋਈ ਉਦਮ ਹੈ ਹੀ ਨਹੀਂ ਜਿਹਦੇ ਨਾਲ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਪ੍ਰਸੰਨ ਕੀਤਾ ਜਾ ਸਕੇ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਭਾਈ ਤੇਰੇ ਸਿਮਰਨ ਵਰਗਾ ਹੋਰ ਕੋਈ ਉਦਮ ਨਹੀਂ ਹੈ। ਭਗਤ ਹੀਣ ਨਾਨਕ ਜਨ ਜੰਪੈ, ਹਉ ਸਾਲਾਹੀ ਸੱਚਾ ਸੋਈ। ਭਾਵੇਂ ਨਾਨਕ ਤੇਰਾ ਦਾਸ ਭਗਤੀ ਤੋਂ ਸੱਖਣਾ ਹੀ ਹੈ, ਫਿਰ ਵੀ ਇਹ ਇਹੀ ਬੇਨਤੀ ਕਰਦਾ ਹੈ ਕਿ ਮੈਂ ਸਦਾ ਕਾਇਮ ਰਹਿਣ ਵਾਲੇ ਪ੍ਰਭੂ ਦੀ ਸਦਾ ਸਿਫਤ ਸਲਾਹ ਕਰਦਾ ਰਹਾਂ। ਪਾਤਸ਼ਾਹ ਜੀ ਕਹਿੰਦੇ, ਭਾਵੇਂ ਅਸੀਂ ਬੰਦਗੀ ਤੋਂ ਸੱਖਣੇ ਆ, ਨਾਮ ਨਹੀਂ ਹੈ ਸਾਡੇ ਪੱਲੇ, ਪਰ ਫਿਰ ਵੀ ਗੁਰੂ ਚਰਨਾਂ ਦੇ ਵਿੱਚ ਇਹੀ ਬੇਨਤੀ ਕਰੀਏ, ਇਹੀ ਸਤਿਗੁਰ ਚਰਨਾਂ ਦੇ ਵਿੱਚ ਅਰਦਾਸ ਕਰੀਏ ਕਿ ਸਤਿਗੁਰ ਪਾਤਸ਼ਾਹ ਜੀ, ਅਸੀਂ ਤੇਰੀ ਸਿਫਤ ਸਲਾਹ ਕਰਦੇ ਰਹੀਏ, ਤੇਰੀ ਸਿਫਤ ਸਲਾਹ ਦੇ ਗੀਤ ਗਾਉਂਦੇ ਰਹੀਏ। ਇਹੀ ਸਭ ਤੋਂ ਵੱਡਾ ਸਾਡਾ ਜਿਹੜਾ ਹੈ ਉੱਤਮ ਲਾਹਾ ਹੈ। ਇਸ ਕਰਕੇ ਭਾਈ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜੀਏ, ਗੁਰੂ ਸਤਿਗੁਰੂ ਜੀ ਤੋਂ ਨਾਮ ਦੀ ਦਾਤ ਲੈ ਕੇ ਨਾਮ ਜਪ ਕੇ ਹੀ ਆਪਣੇ ਮਨੁੱਖਾ ਜਨਮ ਨੂੰ ਸਫਲਾ ਕੀਤਾ ਜਾ ਸਕਦਾ ਹੈ। ਪਾਤਸ਼ਾਹ ਜੀ ਕਹਿੰਦੇ, ਹੋਰ ਜਿੰਨੇ ਮਰਜ਼ੀ ਉਦਮ ਕਰ ਲੈ, ਜਿੰਨੇ ਮਰਜ਼ੀ ਤੂੰ ਕਰਮ ਧਰਮ ਕਰ ਲੈ, ਉਹਨਾਂ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਜੀ ਨੇ ਪ੍ਰਸੰਨ ਨਹੀਂ ਹੋਣਾ ਹੈ। ਉਹ ਅਕਾਲ ਪੁਰਖ ਵਾਹਿਗੁਰੂ ਕੇਵਲ ਨਾਮ ਅਕਾਲ ਪੁਰਖ ਦੀ ਸਿਫਤ ਸਲਾਹ ਦੇ ਵੱਸ ਵਿੱਚ ਹੈ। ਇਸ ਕਰਕੇ ਭਾਈ ਆਪਾਂ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜੀਏ, ਸਤਿਗੁਰਾਂ ਦੀਆਂ ਤੋਂ ਨਾਮ ਦੀਆਂ ਦਾਤਾਂ ਪ੍ਰਾਪਤ ਕਰਕੇ ਨਾਮ ਜਪ ਕੇ ਉਸ ਅਕਾਲ ਪੁਰਖ ਦੀ ਸਿਫਤ ਸਲਾਹ ਕਰਕੇ ਹੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਨਾਲ ਜੁੜਿਆ ਜਾ ਸਕਦਾ ਹੈ। ਸੋ ਆਓ, ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਪਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਨੀ, ਗਲਤੀਆਂ ਦਾਸ ਦੀਆਂ ਜਾਣ ਕੇ ਮਾਫ ਕਰਨੀਆਂ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।